ਤਾਂ ਝਾੜੂ ਵਾਲਿਆਂ ਨੇ ਵੀ ਕੁਛ ਨਹੀਂ ਕੀਤਾ, ਬਾਦਲ ਨੇ ਵੀ ਕੁਛ ਨਹੀਂ ਕੀਤਾ, ਰਾਜੇ ਵੜਿੰਗ ਨੇ ਵੀ ਨਹੀਂ ਕੁਛ ਕੀਤਾ।
ਅੱਛਾ।
ਜਦੋਂ ਵੋਟਾਂ ਲੈਣੀਆਂ ਹੁੰਦੇ ਉਦੋਂ ਤਾਂ ਆਪਾਂ ਹੱਥ ਬੰਨ੍ਹ ਕੇ ਹਰੇ ਮੂਹਰੇ ਫਿਰ ਕਰਦੇ, ਠੀਕ ਹੈ ਨਾ? ਕਰਦੇ ਆ। ਮਿਲਦਾ ਹੀ ਨਹੀਂ ਕੋਈ। ਅਗਲਾ ਕਹਿੰਦਾ ਬਾਹਰ ਤੇ ਨਾ ਖੜਕਾਓ, ਮੁਲਾਜ਼ਮ ਖੜੇ ਨੇ, ਬਾਹਰ ਗਏ ਹੋਏ ਆ ਅਫਸਰ ਤਾਂ ਹੈ ਹੀ ਨਹੀਂ ਘਰੇ। ਮੈਂ ਤਾਂ ਕਿਸੇ ਦੇ ਘਰੇ ਵੀ ਨਹੀਂ ਗਈ ਭੈਣੇ, ਮੈਂ ਤਾਂ ਕੁੱਲ ਨੂੰ ਇਹੀ ਗੱਲ ਕਹੀ ਹੈ, ਕੋਈ ਮੁਲਾਜ਼ਮ ਵੀ ਆ ਜੇ, ਕੋਈ ਵੋਟ ਲੈਣ ਆ ਜੇ, ਪਰ ਕਿਸੇ ਨੇ ਸਾਡਾ ਕੋਈ ਕੰਮ ਨਹੀਂ ਸਵਾਰਿਆ।
ਕੰਮ
ਪਰ ਸਾਡੀ ਇਸ ਵੇਲੇ ਆ ਕੇ ਕੋਈ ਸੁਣਦਾ? ਉਦੋਂ ਪਹਿਲਾਂ ਕੋਈ ਸੁਣਦਾ ਹੀ ਨਹੀਂ ਸਾਡੀ, ਤੇ ਸਾਡੀ ਸੁਣਦਾ ਹੈਂ ਜੋ ਜੱਤੀਆਂ ਦੇ ਉਦੋਂ ਨਹੀਂ ਸੁਣਦਾ।
ਅੱਛਾ।
ਜਦੋਂ ਵੋਟਾਂ ਲੈਣੀਆਂ ਹੁੰਦੇ ਉਦੋਂ ਤਾਂ ਆਪਾਂ ਹੱਥ ਬੰਨ੍ਹ ਕੇ ਹਰੇ ਮੂਹਰੇ ਫਿਰ ਕਰਦੇ, ਠੀਕ ਹੈ ਨਾ? ਕਰਦੇ ਆ।
ਮਿਲਿਆ ਕਰੋ।
ਮਿਲਦਾ ਹੀ ਨਹੀਂ ਕੋਈ। ਅਗਲਾ ਕਹਿੰਦਾ ਬਾਹਰ ਤੇ ਨਾ ਖੜਕਾਓ, ਮੁਲਾਜ਼ਮ ਖੜੇ ਨੇ, ਬਾਹਰ ਗਏ ਹੋਏ ਆ ਅਫਸਰ ਤਾਂ ਹੈ ਹੀ ਨਹੀਂ ਘਰੇ।
ਕਿਹਦੇ ਘਰੇ ਗਈ ਸੀ?
ਜਾਈਏ ਕਿਹਦੇ ਘਰੇ? ਰੱਬ ਨੇ ਜਾਨ ਜੋਗਰੇ ਨਹੀਂ ਛੱਡਿਆ, ਆਪ ਕੈਂਸਰ ਦੀ ਬਿਮਾਰ ਹੈ, ਬੱਚੇ ਦੋਨੇ ਆ ਫਿਰਦੇ ਆ।
ਇਹਨੂੰ ਕੈਂਸਰ ਹੋ ਗਿਆ ਜੀ।
ਤੁਸੀਂ ਆਹ ਗੱਲ ਕਹੀ ਹੈ ਨਾ ਕਿ ਅੰਦਰ ਮੁਲਾਜ਼ਮ ਜਾਣ ਨਹੀਂ ਦਿੰਦਾ, ਇਹ ਰਾਜੇ ਵੜਿੰਗ ਦਾ ਘਰ ਨਹੀਂ, ਇਹ ਦੂਜੇ ਕਿਸੇ ਦੇ ਘਰੇ ਗਈ ਹੋਏਗੀ ਭੈਣੇ।
ਮੈਂ ਤਾਂ ਕਿਸੇ ਦੇ ਘਰੇ ਵੀ ਨਹੀਂ ਗਈ ਭੈਣੇ, ਮੈਂ ਤਾਂ ਕੁੱਲ ਨੂੰ ਇਹੀ ਗੱਲ ਕਹੀ ਹੈ, ਕੋਈ ਮੁਲਾਜ਼ਮ ਵੀ ਆ ਜੇ, ਕੋਈ ਵੋਟ ਲੈਣ ਆ ਜੇ, ਪਰ ਕਿਸੇ ਨੇ ਸਾਡਾ ਕੋਈ ਕੰਮ ਨਹੀਂ ਸਵਾਰਿਆ।
ਹਾਂ, ਕੰਮ ਕੀ ਹੈ? ਕੰਮ ਸਵਾਰ ਦੇਂਗੇ, ਕੰਮ ਦੱਸ ਕੀ ਹੈ?
ਕੰਮ ਮੇਰੇ ਬੱਚੇ ਲੱਗਣੇ ਚਾਹੀਦੇ ਆ, ਫਿਰਦੇ ਬਾਰਾਂ ਬਾਰਾਂ ਪੜ੍ਹ ਕੇ ਬੱਚੇ ਆ ਫਿਰਦੇ ਘਰੇ, ਕੋਈ ਖੇਤੀਬਾੜੀ ਦਾ ਨਹੀਂ ਸਾਧਨ, ਕਾਸੇ ਦਾ ਕੋਈ ਰੁਜ਼ਗਾਰ, ਕੋਈ ਵੀ ਬਾਹਰੋਂ ਰੁਪਈਆ ਨਹੀਂ ਸਾਨੂੰ ਕਿਸੇ ਆਮਦਨ ਦਾ ਵੀ ਆਉਂਦਾ।
ਹਾਂ, ਹੂੰ
ਪਰ ਜਿਹੜਾ ਖਰਚਾ ਕਰਦੇ ਹਾਂ ਅਸੀਂ ਕਿਤੋਂ ਦਿਹਾੜੀ ਕਰਕੇ, ਕੁਛ ਕਰਕੇ ਆਪਦਾ ਜਾਂ ਬਠਿੰਡੇ ਚੱਲੀ ਜਾਂਦਾ, ਬਠਿੰਡੇ ਕੈਂਸਰ ਹਸਪਤਾਲ।
ਕੈਂਸਰ ਦਾ ਇਲਾਜ ਕਿਵੇਂ ਚੱਲਦਾ? ਕਿੱਥੋਂ? ਏਮਸ ਚੋਂ?
ਨਹੀਂ, ਪਰਲੇ ਚ
ਪ੍ਰਾਈਵੇਟ ਚੱਲਦਾ? ਏਮਸ ਚੋਂ ਇਲਾਜ ਕਿੱਥੋਂ ਹੁੰਦਾ?
ਵੀ ਐਮ ਚ ਉਹ ਆਂਦੇ ਹੁੰਦੇ ਨਹੀਂ ਇਲਾਜ ਉੱਥੋਂ ਵਾਲੇ, ਜਿਹੜੇ ਏਮਸ ਚ ਇਲਾਜ ਕਰਾਈ ਜਾਂਦੇ ਉਹੀ ਪਰਲੇ ਹਸਪਤਾਲ 'ਚ ਜਾਈ ਜਾਂਦੇ।
ਕੈਂਸਰ ਵਾਲਾ ਉੱਥੇ ਹੀ ਹੈ ਜੀ, ਸਪੈਸ਼ਲਿਸਟ ਹੈ, ਸਪੈਸ਼ਲੀ ਹਸਪੀਟਲ ਹੈ ਇੱਕ ਉੱਥੇ ਜੀ।
ਆਹ ਸਾਡਾ ਪੁੱਤ ਐ, ਅਸੀਂ ਇਹਨੂੰ ਕਦੇ ਨਹੀਂ ਜਵਾਬ ਦਿੱਤਾ ਵੋਟ ਨੂੰ, ਕਦੋਂ ਵੀ ਕਿਸੇ ਮੁਲਾਜ਼ਮ ਨਾਲ ਵੀ ਆਵੇ, ਅਸੀਂ ਇਹਨੂੰ ਆਖਦੇ ਪੁੱਤ ਤੇਰੇ ਨਾਲ ਆ। ਆਪਾਂ ਇਹੀ ਗੱਲ ਹੈ।
ਧੰਨਵਾਦ, ਧੰਨਵਾਦ। ਜਦੋਂ ਤੱਕ ਤੁਹਾਡੀ ਜਵਾਕ ਮੈਂ ਆਪ ਤਾਂ ਲੱਗਣਾ ਨਹੀਂ,
ਨਹੀਂ, ਉਹ ਤਾਂ ਗੱਲ ਸਹੀ ਹੈ ਜੀ ਵੀ ਨਹੀਂ ਲੱਗਣਾ ਆਪਾਂ।
ਲਾਉਂਗੀ, ਕਿਉਂ ਨਾ ਲਾਉਂਗੀ? ਪਹਿਲਾਂ ਮੈਂ ਸੋਚਿਆ ਭੈਣ ਦੀ ਸੁਣ ਲਾ, ਭੈਣ ਥੋੜੀ ਠੰਡੀ ਹੋ ਜਾਊ, ਉਸ ਤੋਂ ਬਾਅਦ ਨਾਲੇ ਮੈਂ ਪ੍ਰਚਾਰ ਕਰ ਲੂੰਗੀ।
ਨਹੀਂ, ਠੰਡੀ ਵਾਲੀ ਗੱਲ ਨਹੀਂ ਜਿਹਦਾ ਆਪਾਂ ਨੂੰ ਤਾਂ ਆਪਾਂ ਨੂੰ ਤਾਂ ਇਹੀ ਆਣੇ ਵੀ ਆਪਣੇ ਹੱਥ ਬੰਨ ਕੇ ਬੇਨਤੀ ਆਪਾਂ ਸਾਨੂੰ
ਵੋਟਾਂ ਤਾਂ ਆਪਾਂ ਨੂੰ ਹੀ ਪਾਉਂਦੇ ਹੁੰਦੇ ਆ ਜੀ, ਵੋਟਾਂ ਤਾਂ
ਹੈ
ਵੋਟਾਂ ਦਾ ਮੁੰਡਾ ਸਾਨੂੰ ਕਿੰਨੇ ਵਾਰੀ ਜਦੋਂ ਵੋਟਾਂ ਦੇ ਨਾਲ ਆਉਂਦਾ ਸੀ ਇਹੀ ਗੱਲ ਆਣੀ ਹੈ
ਆਪਾਂ ਨੂੰ ਹੀ ਪਾਉਂਦੇ ਹੁੰਦੇ।
ਕੋਈ ਨਹੀਂ ਚਾਚੀ ਜੀ, ਐ ਤਾਂ ਕੀ ਫਿਰ ਭੈਣ ਨੂੰ ਆਪਣੀ ਨੂੰ ਜਿੱਤਾਂਗੇ, ਚੱਲਾਂਗੇ ਆਪਾਂ, ਠੀਕ ਹੈ?
ਵੀ ਪਾਵਾਂਗੇ। ਚੱਲ ਕੋਈ ਨੀ, ਚੱਲ ਕੋਈ ਨਹੀਂ, ਹੁਣ ਵੀ ਆ ਜਾਂਗੇ।
ਭੈਣ ਆਉਂਦੀ ਤੇ ਹੈ ਨਹੀਂ, ਐਵੇਂ ਕਹਿੰਦੀ ਮੁਲਾਜ਼ਮ ਰੋਕਦੇ। ਮੈਂ ਕਿਹਾ ਜਦੋਂ ਰੋਕਿਆ
ਪੁਰਾਣੇ ਸਮੇਂ ਦੀ ਕੋਈ ਗੱਲ ਨਹੀਂ ਪੁੱਤ, ਪੁਰਾਣੇ ਸਮੇਂ 'ਚ ਆਪਾਂ ਨਵੇਂ ਸਮੇਂ ਦੇ ਜਾਂ ਕੋਈ ਪੁਰਾਣੇ ਸਮੇਂ ਦੇ ਨਹੀਂ।
ਅੱਜ ਤੱਕ ਸਾਡੇ ਘਰੇ ਕਦੀ ਕਿਸੇ ਮੁਲਾਜ਼ਮ ਨੇ ਨਾ ਰੋਕਿਆ, ਨਾ ਅੱਗੇ ਵੀ ਰੋਕਣਾ ਹੈ। ਪਰਖਣਾ ਜ਼ਰੂਰ ਹੈ ਇਹ ਨਾ ਦੂਜੇ ਕਿਤੇ ਝਾੜੂ ਵਾਲੇ ਕਿਸੇ ਅਕਾਲੀ ਦੇ ਘਰੇ ਜਾ ਕੇ ਭੈਣੇ ਵੀ ਇੱਜ਼ਤ ਕਰੇ।
ਸਾਡਾ ਤਾਂ ਝਾੜੂ ਵਾਲਿਆਂ ਨੇ ਵੀ ਕੁਛ ਨਹੀਂ ਕੀਤਾ, ਬਾਦਲ ਨੇ ਵੀ ਕੁਛ ਨਹੀਂ ਕੀਤਾ, ਰਾਜੇ ਵੜਿੰਗ ਨੇ ਵੀ ਨਹੀਂ ਕੁਛ ਕੀਤਾ।
ਹਾਂ, ਅੱਛਾ,
ਤਾਂ ਕਿਸੇ ਨੇ ਕੁਛ ਨਹੀਂ, ਬਾਜਪਾ ਆ ਗਿਆ ਉਹਨੇ ਵੀ ਨਹੀਂ ਕੁਛ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ।
ਨਹੀਂ ਕੀਤਾ। ਆ ਆ ਮੈਂ
ਆ ਜਿਹੜਾ ਆਂਦਾ ਸੀ ਦੋ ਹਜ਼ਾਰ ਹਜ਼ਾਰ ਬੁੜੀਆਂ ਨੂੰ ਪਾਵਾਂਗੇ, ਉਹ ਵੀ ਬੰਦ ਕਰਤਾ। ਜਿਹੜਾ ਮੋਦੀ ਵਾਲੇ ਜਿਹੜਾ ਮੋਦੀ ਵਾਲੇ ਆਉਂਦੇ ਸੀ ਕੋਈ ਦੋ ਹਜ਼ਾਰ, ਉਹ ਵੀ ਬੰਦ ਕਰਤਾ।
ਆਏ ਨਹੀਂ ਬੰਦ ਕੀਤਾ ਇਹ। ਕਣਕ ਜਿਹੜੀ ਕੋਈ ਤੀਹ
ਯਾਰ
ਕੀ ਹੈ ਤੇਰਾ ਕਾਂਗਰਸ ਦਾ ਪਰਖਣਾ।
ਉਹ ਵੀ ਬੰਦ ਉਹ ਵੀ ਬੰਦ ਕਰਤੀ।
ਹੁਣ ਤਾਂ ਲੇਡੀ ਜਾਊਗੀ ਅਸੈਂਬਲੀ 'ਚ, ਲੇਡੀ ਲੇਡੀ ਦੀ ਗੱਲ।
ਹੁਣ ਵੀ ਆਖਦੇ ਪੰਜ ਕਿਲੋ ਪਾਵਾਂਗੇ, ਜੇ ਆ ਗਈ ਠੀਕ ਆ, ਨਹੀਂ ਤਾਂ ਲੈਣਾ ਚ ਖੜ ਜਾਓ ਉੱਥੇ। ਉਹ ਮੇਰੇ ਵਰਗੀ ਚੱਕਰ ਖਾ ਕੇ ਡਿੱਗ ਪੈਂਦੀ ਆ, ਜਿਹੜੀ ਤਕੜੀ ਹੁੰਦੀ ਉਹ ਪੰਜ ਕਿਲੋ ਲੈ ਕੇ ਰਾਹ ਲੱਗ ਜਾਂਦੀ।
ਜਿਹੜੀ ਪੱਲੇ ਤੇ ਕਣਕ ਦੀ ਉਹ ਵੀ ਕੱਟਦੀ ਇਹਨਾਂ ਨੇ।
ਗੱਲ ਸੁਣੋ, ਬਜ਼ੁਰਗਾਂ ਨੂੰ ਪੈਨਸ਼ਨ ਪੰਦਰਾਂ ਸੌ ਰੁਪਈਆ ਚੰਗੀ ਮਾੜੀ ਦਿੱਤੀ ਕਾਂਗਰਸ ਨੇ ਦਿੱਤੀ? ਨਹੀਂ ਦਿੱਤੀ। ਇੱਕ ਮਿੰਟ, ਇੱਕ ਮਿੰਟ, ਹੁਣ ਭੈਣੇ ਮੈਂ ਤੇਰੀ ਸੁਣੀ, ਹੁਣ ਮੈਂ ਪ੍ਰਸ਼ਾਦ ਖਾ ਲਾਂ, ਹੁਣ ਤੂੰ ਮੇਰੀ ਸੁਣਨੀ ਪਊਗੀ। ਅਗਲੀ ਗੱਲ, ਧੀਆਂ ਨੂੰ ਸ਼ਗਨ ਸਕੀਮ ਇਕਵੰਜਾ ਹਜ਼ਾਰ ਰੁਪਈਆ ਕਾਂਗਰਸ ਨੇ ਦਿੱਤੀ। ਜਿਹੜੀ ਕਣਕ ਦੇਣੀ ਸ਼ੁਰੂ ਕੀਤੀ ਉਹ ਕਾਂਗਰਸ ਨੇ ਦਿੱਤੀ। ਅਸੀਂ ਤਾਂ ਤੀਹ ਕਿਲੋ ਦਿੰਦੇ ਸੀ, ਇਹਨਾਂ ਨੇ ਤਾਂ ਕੱਟ ਕੇ ਪੰਜ ਕਿਲੋ ਕਰਤੀ ਭੈਣੇ।
ਸਾਡੇ ਤਾਂ
ਅ- ਇੱਕ ਮਿੰਟ, ਮੇਰੀ ਗੱਲ ਖਤਮ ਨਹੀਂ ਹੋਈ, ਤੇਰੀ ਪੂਰੀ ਹੋਈ ਸੀ ਉਹ ਤੇ ਤੇਰੀ ਪੂਰੀ ਹੋ ਗਈ ਹੈਂ? ਬੀਬੀਆਂ ਦਾ ਬੱਸਾਂ ਦਾ ਕਿਰਾਇਆ ਅਸੀਂ ਮਾਫ਼ ਕੀਤਾ, ਅਸੀਂ ਤਾਂ ਇਲਾਜ ਫ੍ਰੀ ਕੀਤੇ ਸੀ, ਇਹਨਾਂ ਨੇ ਤਾਂ ਕਾਰਡ ਹੀ ਬੰਦ ਕਰਤੇ।
ਆ ਸਾਨੂੰ ਕਿਰਾਇਆ ਮਾਫ ਨਹੀਂ ਚਾਹੀਦਾ, ਸਾਨੂੰ ਬੱਚਿਆਂ ਨੂੰ ਨੌਕਰੀ ਚਾਹੀਦੀ।
ਆਏ ਹਾਏ, ਹੁਣ ਜਿਹੜੀ ਚੀਜ਼ ਦੇਤੀ ਉਹ ਕਿਤੇ ਚਾਹੀਦੀ, ਹੁਣ ਮੈਂ ਕੱਟਾਂ ਕਿਵੇਂ? ਸਰਕਾਰ ਦੂਜੀ ਅਗਲੀ ਵਾਰੀ ਕੱਟ ਦਿਆਂਗੇ, ਬਣਾ ਦੇ।
ਪ੍ਰਾਈਵੇਟ ਬੱਸਾਂ ਦੇ ਨਾਲ ਹਸਪਤਾਲ ਚੋਂ ਕਾਰਡ ਬਣਾ ਕੇ ਦਿੱਤਾ ਪਿਆ ਸਾਡੇ ਕੋਲੇ, ਕੋਈ ਪ੍ਰਾਈਵੇਟ ਵਾਲਾ ਸਾਨੂੰ
ਕੋਈ ਪ੍ਰਾਈਵੇਟ ਵਾਲਾ ਬੱਸ ਵਾਲਾ ਨਹੀਂ ਚੜਾਉਂਦਾ।
ਸਰਕਾਰੀ ਚ ਤਾਂ ਆਧਾਰ ਕਾਰਡ ਵੀ ਚੱਲਦੇ।
ਉਹ ਆਧਾਰ ਕਾਰਡ ਵੀ ਚੱਲਦੇ।
ਦੋ ਜਾਣਿਆਂ ਦਾ ਕਿਰਾਇਆ ਉਹ ਤੇ ਮਾਫ, ਤੇ ਸਾਨੂੰ ਇੱਕ ਪ੍ਰਾਈਵੇਟ ਵਾਲਾ ਵੀ ਨਹੀਂ ਦਿੰਦਾ।
ਤੇ ਪ੍ਰਾਈਵੇਟ ਜਿਹੜੇ ਹੁਣ ਉੱਠੇ ਆ ਝਾੜੂ ਵਾਲੇ, ਉਹ ਪ੍ਰਾਈਵੇਟ ਬੱਸਾਂ ਲਈ ਹੈ, ਨਹੀਂ ਚੜਾਉਂਦੇ ਅਗਲੇ।
ਤੇ ਐਮਐਲਏ
ਝਾੜੂ ਵਾਲਿਆਂ ਨੇ ਵੀ ਕੀ ਕਰਤਾ? ਝਾੜੂ ਵਾਲਿਆਂ ਨੇ ਤਾਂ
ਨਹੀਂ ਵੀਰੇ, ਆਪਾਂ ਤਾਂ ਬੱਸਾਂ, ਬੀਬੀਆਂ ਦਾ ਬੱਸਾਂ ਦਾ ਕਿਰਾਇਆ ਮਾਫ਼ ਕੀਤਾ ਹੈ। ਸਾਰੇ ਪੰਜਾਬ ਦੀਆਂ। ਨਹੀਂ ਨਹੀਂ, ਆਪਾਂ ਆਪਾਂ ਸਰਕਾਰੀ ਬੱਸ ਦਾ ਕਿਰਾਇਆ ਮਾਫ ਕਰ ਸਕਦੇ ਹਾਂ, ਪ੍ਰਾਈਵੇਟ ਕਿਸੇ ਦੇ ਕਾਰੋਬਾਰ ਦਾ ਨਹੀਂ ਆਪਾਂ ਕਰ ਸਕਦੇ।
ਉਹ ਤਾਂ ਫਿਰ ਆਧਾਰ ਕਾਰਡ ਹੀ ਚੱਲਦੇ
ਅਸੀਂ ਤਾਂ ਬਈ
ਉਹ ਆਧਾਰ ਕਾਰਡ ਰਾਜੇ ਵੜਿੰਗ ਨੇ ਚੱਲਣ ਆਏ ਵੀਰੇ, ਰਾਜੇ ਵੜਿੰਗ ਨੇ ਪਾਲਿਸੀ ਬਣਾਈ।
ਚਲੋ ਭੈਣੇ, ਧਿਆਨ ਰੱਖਿਆ ਜੀ।